ਸੀ। ਇੱਕ ਕੁੜੀ ਦੇ ਵਿੱਚ ਸਾਹ ਹੈਗੇ ਸੀ ਜਦੋਂ ਉਹਨੂੰ ਅਸੀਂ ਲੈ ਕੇ ਗਏ ਆ। ਜਦੋਂ ਅਸੀਂ ਸਿਵਲ ਹਸਪਤਾਲ ਵਿੱਚ ਲੈ ਕੇ ਗਏ ਆ, ਉੱਥੇ ਸਾਨੂੰ ਕੋਈ ਅੱਗੇ ਨਹੀਂ ਹੋ ਕੇ ਮਿਲਿਆ, ਕੋਈ ਉੱਥੋਂ ਉਹਨਾਂ ਦਾ ਸਟ੍ਰੈਚਰ ਨਹੀਂ ਉਹਨਾਂ ਨੇ ਸਾਨੂੰ ਕੋਈ ਦਿੱਤਾ, ਕੋਈ ਉਹਨਾਂ ਨੇ ਵੀਲ ਚੇਅਰ ਨਹੀਂ ਦਿੱਤੀ, ਕੋਈ ਉਹਨਾਂ ਦਾ ਆਸ-ਪਾਸ ਵਾਲਾ ਕੋਈ ਸਾਡੇ ਲਾਗੇ ਨਹੀਂ ਲੱਗਿਆ, ਜਦ ਕਿ ਉਹ ਛੋਟੀ ਕੁੜੀ ਦੇ ਵਿੱਚ ਸਾਹ ਹੈਗੇ ਸੀ।
ਬੀਤੀ ਰਾਤ ਜਲੰਧਰ ਤੋਂ ਇੱਕ ਬੇਹੱਦ ਹੀ ਦੁਖਦਾਈ ਖਬਰ ਸਾਹਮਣੇ ਆਈ ਸੀ, ਜਿਸ ਦੇ ਵਿੱਚ ਭਾਜਪਾ ਆਗੂ ਦੇ ਪੰਜ ਪਰਿਵਾਰਕ ਮੈਂਬਰਾਂ ਦੀ ਅੱਗ ਦੇ ਵਿੱਚ ਝੁਲਸਣ ਕਾਰਨ ਮੌਤ ਹੋ ਗਈ ਸੀ। ਦੱਸਿਆ ਜਾ ਰਿਹਾ ਸੀ ਕਿ ਅੱਗ ਜਿਹੜੀ ਹੈ ਉਹ ਸਿਲੰਡਰ ਦੇ ਬਲਾਸਟ ਹੋਣ ਕਾਰਨ ਲੱਗੀ ਸੀ। ਸਿਲੰਡਰ ਦੀ ਗੈਸ ਲੀਕ ਹੁੰਦੀ ਹੈ, ਜਿਸ ਤੋਂ ਬਾਅਦ ਸਿਲੰਡਰ ਦੇ ਵਿੱਚ ਬਲਾਸਟ ਹੋ ਜਾਂਦਾ ਹੈ ਅਤੇ ਉਸ ਤੋਂ ਬਾਅਦ ਘਰ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਤੇ ਇਸ ਭਿਆਨਕ ਅੱਗ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਪੰਜ ਲੋਕਾਂ ਦੀ ਦਰਦਨਾਕ ਮੌਤ ਹੋਈ ਹੈ। ਪਰ ਦੱਸ ਦਈਏ ਕਿ ਹੁਣ ਜਿਹੜਾ ਸ਼ਖਸ ਹਸਪਤਾਲ ਦੇ ਵਿੱਚ ਦਾਖਲ ਸੀ, ਜਿਹੜਾ ਪਰਿਵਾਰਕ ਮੈਂਬਰ ਹਸਪਤਾਲ ਦੇ ਵਿੱਚ ਦਾਖਲ ਸੀ, ਉਸ ਦੀ ਵੀ ਹੁਣ ਮੌਤ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ। ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਭਾਜਪਾ ਆਗੂ ਦੇ ਜਿਹੜੇ ਪਰਿਵਾਰਕ ਮੈਂਬਰਾਂ ਦੀ ਮੌਤ ਦੱਸੀ ਜਾ ਰਹੀ ਸੀ, ਹੁਣ ਉਹ ਪੰਜ ਨਹੀਂ 6 ਹੋ ਚੁੱਕੀ ਹੈ। 6 ਲੋਕਾਂ ਦੀ ਹੁਣ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਜਿਹੜੀ ਹੈ ਉਹ ਹੋ ਚੁੱਕੀ ਹੈ। ਤਾਂ ਬੇਹੱਦ ਹੀ ਦਰਦਨਾਕ ਤੇ ਬੇਹੱਦ ਹੀ ਦੁਖਦਾਈ ਖਬਰ ਜਿਹੜੀ ਹੈ ਉਹ ਜਲੰਧਰ ਦੇ ਅਵਤਾਰ ਨਗਰ ਤੋਂ ਸਾਹਮਣੇ ਆਈ ਹੈ। ਤੇ ਰਾਤ ਜਲੰਧਰ ਤੋਂ ਇੱਕ ਬੇਹੱਦ ਹੀ ਦੁਖਦਾਈ ਤੇ ਮੰਦਭਾਗੀ ਖਬਰ ਸਾਹਮਣੇ ਆਈ ਸੀ ਕਿ ਭਾਜਪਾ ਆਗੂ ਦੇ ਘਰ ਭਿਆਨਕ ਅੱਗ ਲੱਗ ਗਈ ਹੈ ਤੇ ਇਸ ਭਿਆਨਕ ਅੱਗ ਦੇ ਵਿੱਚ ਝੁਲਸਣ ਕਾਰਨ ਪੰਜ ਲੋਕਾਂ ਦੀ ਮੌਤ ਦੀ ਵੀ ਖਬਰ ਸਾਹਮਣੇ ਆਈ ਸੀ। ਦੱਸਿਆ ਜਾ ਰਿਹਾ ਸੀ ਕਿ ਸਿਲੰਡਰ ਬਲਾਸਟ ਹੋਇਆ ਹੈ ਤੇ ਇਸ ਸਿਲੰਡਰ ਦੇ ਬਲਾਸਟ ਹੋਣ ਤੋਂ ਬਾਅਦ ਘਰ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਇਸ ਭਿਆਨਕ ਅੱਗ ਦੇ ਵਿੱਚ ਪੰਜ ਲੋਕਾਂ ਦੇ ਝੁਲਸਣ ਕਾਰਨ ਮੌਤ ਹੋ ਗਈ ਹੈ। ਅਤੇ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਇੱਕ ਸ਼ਖਸ ਜਿਉਂਦਾ ਸੀ, ਜਿਸ ਦਾ ਇਲਾਜ ਚੱਲ ਰਿਹਾ ਸੀ ਸਿਵਲ ਹਸਪਤਾਲ ਵਿਖੇ ਅਤੇ ਹੁਣ ਉਸ ਸ਼ਖਸ ਦੀ ਵੀ ਮੌਤ ਹੋ ਚੁੱਕੀ ਹੈ ਤੇ ਕੁੱਲ 6 ਪਰਿਵਾਰਕ ਮੈਂਬਰਾਂ ਦੀ ਮੌਤ ਹੋ ਚੁੱਕੀ ਹੈ। ਭਾਜਪਾ ਆਗੂ ਦਾ ਹੱਸਦਾ ਵਸਦਾ ਪਰਿਵਾਰ ਕੁਝ ਹੀ ਮਿੰਟਾਂ ਦੇ ਵਿੱਚ ਉਜੜ ਗਿਆ। ਦੱਸਿਆ ਵੀ ਜਾ ਰਿਹਾ ਹੈ ਕਿ ਇਹ ਸਾਰਾ ਪਰਿਵਾਰ ਜਿਹੜਾ ਉਹ ਮੈਚ ਦੇਖ ਰਿਹਾ ਸੀ ਅਤੇ ਅਚਾਨਕ ਗੈਸ ਲੀਕ ਹੁੰਦੀ ਹੈ ਤੇ ਜਿਸ ਤੋਂ ਬਾਅਦ ਸਿਲੰਡਰ ਦੇ ਵਿੱਚ ਬਲਾਸਟ ਹੁੰਦਾ ਅਤੇ ਅੱਗ ਲੱਗ ਜਾਂਦੀ ਹੈ ਤੇ ਅੱਗ ਦੇ ਵਿੱਚ ਝੁਲਸਣ ਕਾਰਨ ਇਹਨਾਂ ਪਰਿਵਾਰਕ ਮੈਂਬਰਾਂ ਦੀ ਮੌਤ ਹੋ ਜਾਂਦੀ ਹੈ। ਭਾਜਪਾ ਆਗੂ ਦਾ ਹੱਸਦਾ ਵਸਦਾ ਪਰਿਵਾਰ ਉਜੜ ਚੁੱਕਿਆ ਹੈ। ਦੱਸਿਆ ਜਾ ਰਿਹਾ ਹੈ ਕਿ ਹੁਣ ਸਿਰਫ ਇੱਕ ਬਜ਼ੁਰਗ ਮਹਿਲਾ ਇਸ ਪੂਰੇ ਪਰਿਵਾਰ ਦੇ ਵਿੱਚ ਰਹਿ ਗਈ ਹੈ ਅਤੇ ਉਸ ਦਾ ਰੋ ਰੋ ਕੇ ਬੁਰਾ ਹਾਲ ਹੈ, ਗਹਿਰੇ ਸਦਮੇ ਦੇ ਵਿੱਚ ਹੈ। ਅਸੀਂ ਇਹ ਸੋਚ ਵੀ ਨਹੀਂ ਸਕਦੇ ਕਿ ਆਖਿਰਕਾਰ ਇਸ ਬਜ਼ੁਰਗ ਮਹਿਲਾ ਤੇ ਆਖਿਰਕਾਰ ਕੀ ਬੀਤ ਰਹੀ ਹੋਵੇਗੀ। ਇਸ ਨੇ ਆਪਣਾ ਪੂਰਾ ਪਰਿਵਾਰ ਜੋ ਹੈ ਉਹ ਗਵਾ ਬੈਠੀ ਹੈ ਇਸ ਹਾਦਸੇ ਦੇ ਵਿੱਚ। ਤਾਂ ਦੱਸ ਦਈਏ ਕਿ ਜਿੱਥੇ ਪਹਿਲਾਂ ਪੰਜ ਲੋਕਾਂ ਦੀ ਮੌਤ ਹੋ ਚੁੱਕੀ ਸੀ, ਤਾਂ ਹੁਣ ਇੱਕ ਹੋਰ ਸ਼ਖਸ ਦੀ ਮੌਤ ਹੋ ਗਈ ਹੈ ਜਿਸ ਦਾ ਇਲਾਜ ਚੱਲ ਰਿਹਾ ਸੀ। ਦੱਸ ਦਈਏ ਕਿ ਹੁਣ ਉਹਨਾਂ ਦੇ ਹੀ ਗੁਆਂਢ ਦੇ ਵਿੱਚ ਰਹਿੰਦੀ ਇੱਕ ਮਹਿਲਾ ਨੇ ਕੈਮਰੇ ਅੱਗੇ ਇਹ ਗੱਲ ਵੀ ਕਹੀ ਹੈ ਕਿ ਹਸਪਤਾਲ ਦੇ ਵਿੱਚ ਕੋਈ ਵੀ ਜਿਹੜੀ ਪਰਵਾਹ ਹੈ ਉਹ ਨਹੀਂ ਕੀਤੀ ਗਈ। ਜਦੋਂ ਅਸੀਂ ਇਹਨਾਂ ਨੂੰ ਹਸਪਤਾਲ ਲੈ ਕੇ ਗਏ ਪਰਿਵਾਰ ਨੂੰ ਪੂਰੇ ਨੂੰ, ਤਾਂ ਉੱਥੇ ਕੋਈ ਵੀ ਕੇਅਰ ਨਹੀਂ ਕੀਤੀ ਗਈ। ਤੇ ਨਾਲ ਹੀ ਉਹਨਾਂ ਇਹ ਵੀ ਗੱਲ ਕਹੀ ਹੈ ਕਿ ਲਾਪਰਵਾਹੀ ਕਾਰਨ ਇੱਕ ਹੋਰ ਬੱਚੀ ਦੀ ਮੌਤ ਹੋ ਗਈ। ਜਦੋਂ ਅਸੀਂ ਬੱਚੀ ਨੂੰ ਹਸਪਤਾਲ ਲੈ ਕੇ ਗਏ ਸੀ ਤਾਂ ਬੱਚੀ ਦੇ ਸਾਹ ਚੱਲ ਰਹੇ ਸਨ, ਪਰ ਉੱਥੇ ਕਿਸੇ ਦੇ ਵੱਲੋਂ ਸਮੇਂ ਸਿਰ ਇਲਾਜ ਨਹੀਂ ਦਿੱਤਾ ਗਿਆ, ਜਿਸ ਕਰਕੇ ਇਸ ਮਾਸੂਮ ਬੱਚੀ ਨੇ ਵੀ ਆਪਣੇ ਜਿਹੜੇ ਸਾਹ ਸੀਗੇ ਉਹ ਕਹਿ ਸਕਦੇ ਹਾਂ ਕਿ ਇਸ ਬੱਚੀ ਦੀ ਵੀ ਉਸ ਦੌਰਾਨ ਮੌਤ ਹੋ ਗਈ। ਤਾਂ ਦੱਸ ਦਈਏ ਕਿ ਹੁਣ ਇਲਜ਼ਾਮ ਜਿਹੜੇ ਨੇ ਉਹ ਹਸਪਤਾਲ ਵਾਲਿਆਂ ਤੇ ਵੀ ਲਗਾਏ ਜਾ ਰਹੇ ਨੇ ਕਿ ਸਮੇਂ ਸਿਰ ਇਲਾਜ ਨਹੀਂ ਦਿੱਤਾ ਗਿਆ, ਲਾਪਰਵਾਹੀ ਵਰਤੀ ਗਈ, ਜਿਸ ਕਾਰਨ ਇਹ ਵੱਡਾ ਹਾਦਸਾ ਵੀ ਹੋਇਆ ਹੈ ਤੇ ਇਸੇ ਕਾਰਨ ਇਸ ਮਾਸੂਮ ਬੱਚੀ ਦੀ ਵੀ ਮੌਤ ਹੋਈ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਤਿੰਨ ਦੀ ਤਾਂ ਜਦੋਂ ਘਰ ਤੋਂ ਬਾਹਰ ਉਹਨਾਂ ਨੂੰ ਕੱਢਿਆ ਉਦੋਂ ਹੀ ਮੌਤ ਹੋ ਚੁੱਕੀ ਸੀ, ਪਰ ਇੱਕ ਬੱਚੀ ਦੇ ਵਿੱਚ ਸਾਹ ਚੱਲ ਰਹੇ ਸੀ ਜਦੋਂ ਉਸ ਨੂੰ ਹਸਪਤਾਲ ਲਿਜਾਇਆ ਗਿਆ। ਉੱਥੇ ਲੋਕਾਂ ਨੂੰ ਆਸ ਸੀ ਕਿ ਡਾਕਟਰ ਸਹੀ ਕਰ ਦੇਣਗੇ, ਪਰ ਡਾਕਟਰਾਂ ਦੀ ਲਾਪਰਵਾਹੀ ਕਾਰਨ, ਉਹਨਾਂ ਦੇ ਵੱਲੋਂ ਸਮੇਂ ਸਿਰ ਇਲਾਜ ਨਾ ਦੇਣ ਕਾਰਨ ਇਸ ਮਾਸੂਮ ਬੱਚੀ ਵੀ ਜਿਹੜੀ ਹੈ ਉਹ ਜਹਾਨੋਂ ਤੁਰ ਗਈ ਹੈ। ਅਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਜਿੱਥੇ ਪਹਿਲਾਂ ਪੰਜ ਪਰਿਵਾਰਕ ਮੈਂਬਰਾਂ ਦੀ ਮੌਤ ਦਾ ਦੱਸਿਆ ਜਾ ਰਿਹਾ ਸੀ, ਹੁਣ ਇੱਕ ਸ਼ਖਸ ਜਿਸ ਦਾ ਇਲਾਜ ਚੱਲ ਰਿਹਾ ਸੀ ਉਸ ਦੀ ਵੀ ਮੌਤ ਹੋ ਚੁੱਕੀ ਹੈ। ਫਿਲਹਾਲ ਤੁਹਾਨੂੰ ਮੌਜੂਦਾ ਤਸਵੀਰਾਂ ਦਿਖਾਉਂਦੇ ਹਾਂ ਕਿ ਕੁਝ ਹਾਲਾਤ ਬਣੇ ਹੋਏ ਨੇ ਤੇ ਬਿਆਨ ਵੀ ਸੁਣਾਉਂਦੇ ਹਾਂ।
ਜਦੋਂ ਇਹਨਾਂ ਦੇ ਘਰ ਇਹ ਕਾਰਡ ਹੋਇਆ ਹੈ, ਅਸੀਂ ਬੱਚਿਆਂ ਨੂੰ ਕੱਢਿਆ ਹੈ, ਐਂਬੂਲੈਂਸ ਵਗੈਰਾ ਆਈਆਂ ਨੇ, ਉਹਨਾਂ ਨੇ ਬੱਚਿਆਂ ਨੂੰ ਕੱਢਿਆ। ਜਦ ਤੱਕ ਸਾਡਾ ਮਹੱਲਾ ਸਾਰਾ, ਬੱਚੇ ਜਿੰਨੇ ਵੀ ਵੱਡੇ ਸੀ ਮੁੰਡੇ, ਸਾਰਿਆਂ ਨੇ ਉਹਨਾਂ ਨੇ ਬੱਚਿਆਂ ਨੂੰ ਕੱਢਿਆ, ਲੇਕਿਨ ਜਦ ਨੂੰ ਕੱਢਿਆ ਸਾਰੇ ਬੱਚੇ ਡੈੱਡ ਹੋ ਚੁੱਕੇ ਸੀ। ਇੱਕ ਕੁੜੀ ਦੇ ਵਿੱਚ ਸਾਹ ਹੈਗੇ ਸੀ ਜਦੋਂ ਉਹਨੂੰ ਅਸੀਂ ਲੈ ਕੇ ਗਏ ਹਾਂ। ਜਦੋਂ ਅਸੀਂ ਸਿਵਲ ਹਸਪਤਾਲ ਵਿੱਚ ਲੈ ਕੇ ਗਏ ਹਾਂ, ਉੱਥੇ ਸਾਨੂੰ ਕੋਈ ਅੱਗੇ ਨਹੀਂ ਹੋ ਕੇ ਮਿਲਿਆ, ਕੋਈ ਉੱਥੋਂ ਉਹਨਾਂ ਦਾ ਸਟੇਚਰ ਨਹੀਂ ਉਹਨਾਂ ਨੇ ਸਾਨੂੰ ਕੋਈ ਦਿੱਤਾ, ਕੋਈ ਉਹਨਾਂ ਨੇ ਵੀਲ ਚੇਅਰ ਨਹੀਂ ਦਿੱਤੀ, ਕੋਈ ਉਹਨਾਂ ਦਾ ਆਸ-ਪਾਸ ਵਾਲਾ ਕੋਈ ਸਾਡੇ ਲਾਗੇ ਨਹੀਂ ਲੱਗਿਆ, ਜਦ ਕਿ ਉਹ ਛੋਟੀ ਕੁੜੀ ਦੇ ਵਿੱਚ ਸਾਹ ਹੈਗੇ ਸੀ। ਅਸੀਂ ਉਮੀਦ ਲਾਈ ਸੀ ਕਿ ਡਾਕਟਰ ਜਲਦੀ ਕਰ ਲੈਣਗੇ ਤੇ ਸ਼ਾਇਦ ਕੁੜੀ ਬਚ ਸਕਦੀ ਸੀ।
ਕਿਹੜੇ ਹਸਪੀਟਲ ਲੱਗੇ?
ਇਹ ਸਿਵਲ ਹਸਪਤਾਲ ਦੀ ਗੱਲ ਹੈ ਜੀ। ਸਿਵਲ ਹਸਪਤਾਲ ਵਿੱਚ ਅਸੀਂ ਲੈ ਕੇ ਗਏ ਹਾਂ, ਪਰ ਉਹਨਾਂ ਨੇ ਤਿੰਨ ਅਸੀਂ ਡੈੱਡ ਬੋਡੀਆਂ ਉੱਥੇ ਲੈ ਕੇ ਗਏ ਹਾਂ, ਉਹਨਾਂ ਨੇ ਕੋਈ ਕੇਅਰ ਨਹੀਂ ਕੀਤੀ। ਲੇਡੀਜ਼ ਡਾਕਟਰ ਸੀ, ਉਹ ਸਾਨੂੰ ਇਹੀ ਕਹਿੰਦੇ ਰਹੇ, ਲੇਕਿਨ ਉਹ ਉੱਥੇ ਕੋਈ ਮੂਵੀ ਬਣਾਉਣ ਲੱਗਾ ਸੀ। ਸਾਡੇ ਮੁੰਡੇ ਨੇ ਕਿਹਾ ਕਿ ਮੂਵੀ ਨਹੀਂ ਬਣਾਉਣੀ, ਪਹਿਲਾਂ ਤੁਸੀਂ ਉਹਨਾਂ ਨੂੰ ਦੇਖੋ ਤਾਂ ਸਹੀ ਮਰੀਜ਼ਾਂ ਨੂੰ, ਜਿਨ੍ਹਾਂ ਦੇ ਵਿੱਚ ਕੋਈ ਸਾਹ ਚੱਲਦਾ ਪਿਆ ਉਹ ਦੇਖੋ ਤੁਸੀਂ। ਉੱਥੇ ਵੀ ਸਾਡੇ ਨਾਲ ਉਹਨਾਂ ਦੀ ਬਹਿਸ ਹੋਈ ਹੈ, ਬਹੁਤ ਡਾਕਟਰਾਂ ਨੇ ਵੀ ਬਹਿਸ ਕੀਤੀ ਹੈ ਸਾਡੇ ਨਾਲ, ਲੇਕਿਨ ਇਹ ਹੈਗਾ ਕਿ ਉੱਥੇ ਉਹਨਾਂ ਦੀ ਕੇਅਰ ਨਹੀਂ ਹੋਈ ਹੈਗੀ ਬੱਚਿਆਂ ਦੀ।
ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਫਿਰ ਅਸੀਂ ਉਹਨਾਂ ਨੇ ਜਿਹੜਾ ਵੱਡਾ ਮੁੰਡਾ ਇਹਨਾਂ ਦੇ ਪਾਇਆ ਸੀ, ਉਹਨਾਂ ਬੱਚਿਆਂ ਨੇ ਉੱਥੋਂ ਮੁੰਡੇ ਨੂੰ ਉਹ ਵੀ ਕੱਢ ਲਿਆ ਇਹਨਾਂ ਨੇ। ਕੱਢ ਕੇ ਫਿਰ ਹੋਸ ਹਸਪੀਟਲ ਲੈ ਕੇ ਗਏ ਨੇ। ਉੱਥੇ ਜਾ ਕੇ ਹੁਣ ਉਹਦੀ ਵੀ ਡੈਥ ਹੋ ਗਈ ਮੁੰਡੇ ਦੀ। ਇਸ ਟਾਈਮ 6 ਮਤਲਬ ਡੈੱਡ ਬੋਡੀਆਂ ਉੱਥੇ ਸਿਵਲ ਹਸਪਤਾਲ।
ਤੁਸੀਂ ਸਿਵਲ 'ਚ ਕਿੰਨੇ ਆਪਣੇ ਵੱਲੋਂ ਪਹਿਲਾਂ ਕਿੰਨੇ ਲੈ ਕੇ ਗਏ ਸੀ?
ਪਹਿਲਾਂ ਚਾਰ।
ਕਿਹੜੇ ਕਿਹੜੇ ਕੋਈ ਨਾ ਕਿਹਨਾਂ ਨੂੰ ਲੈ ਕੇ ਗਏ?
ਉਹਨਾਂ ਦਾ ਦਾਦਾ, ਉਹਨਾਂ ਦਾ ਬੇਟਾ, ਉਹਨਾਂ ਦੀ ਵਾਈਫ ਅਤੇ ਉਹਨਾਂ ਦੇ ਦੋ ਬੱਚੇ।
ਪੰਜ ਜਣੇ।
ਹਾਂਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਰਾਣੀ।
ਤੁਸੀਂ ਐਸੇ?
ਹਾਂਜੀ, ਇਹ ਸਾਡਾ ਘਰ ਹੈ, ਉਹ ਉਹਨਾਂ ਦਾ ਘਰ।
ਤੇ ਉੱਥੇ ਕਿੰਨੇ ਬੱਚਿਆਂ ਨੂੰ ਲੈ ਗਏ ਸੀ? ਬੱਚਿਆਂ ਦੇ ਕੀ ਹਾਲਤ ਸੀਗੀ ਉਸ ਵੇਲੇ?
ਉਹ ਬੱਚਾ ਜਿਹੜਾ ਸੀ, ਇੱਕ ਸੀ ਸਾਡੇ ਕੋਲ ਨਾ, ਉਹਦੇ ਸਾਹ ਚੱਲ ਰਹੇ ਸੀ ਉਸ ਟਾਈਮ ਤੇ, ਪਰ ਦੇਖਦਿਆਂ ਦੇਖਦਿਆਂ ਉਹਨਾਂ ਨੇ ਕੀਤਾ ਆਪਣੇ ਵੱਲੋਂ ਬਹੁਤ ਦੇਰ ਲਾ ਦਿੱਤੀ ਕਿ ਉਹਨਾਂ ਬੈੱਡ ਹੀ ਤੱਕ ਨਹੀਂ ਸੀ ਕੋਈ ਉਹਨਾਂ ਦੇ ਕੋਲ ਹੈਗਾ, ਉਹਨਾਂ ਨੇ ਲਟਾਇਆ ਹੀ ਨਹੀਂ ਹੈਗਾ ਉਹਨੇ ਬੱਚੇ ਨੂੰ ਉੱਥੇ। ਜਦੋਂ ਨੂੰ ਉਹਨਾਂ ਨੇ ਦੇਖਿਆ, ਉਹ ਵੀ ਬਸ ਖਤਮ ਹੋ ਗਈ ਸੀ। ਹਾਂਜੀ।
ਠੀਕ, ਇੱਕ ਮਿੰਟ ਆਂਟੀ। ਚੱਲ ਯਾਰ, ਚੱਲ ਚੱਲ।
ਰੁਕ ਜਾ ਕਰ ਮਾਮਾ ਤੱਕ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.